ਮੰਮਾ ਆਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ ਨੌ ਵੱਜ ਗਏ। ਵਲੌਗ ਦੀ ਸਟਾਰਟਿੰਗ ਕਰਨੀ ਆ। ਆਹ ਵਾਲੇ ਵਲੌਗ ਦੇ ਵਿੱਚ ਆਪਾਂ ਪਿੰਡ ਪਹੁੰਚ ਜਾਣਾ। ਲਓ ਜੀ, ਆ ਗਿਆ ਮਾਈ ਬ੍ਰਦਰ, ਚਾਚਾ ਜੀ ਦਾ ਬੇਟਾ, ਮਾਈ ਸਪੋਰਟਰ YouTube ਚਲਾਉਣ ਦੇ ਲਈ। ਬਾਬੇ ਤੋਂ ਭੋਗ ਲੈ ਕੇ ਆਏ ਹੋ?
ਛੱਡ ਗਈ।
ਹੂੰ
ਹਾਂਜੀ।
ਆਇਓ, ਮੰਮਾ ਆਉਂਦੇ ਉਰੇ ਆ ਮੇਰੇ ਕੋਲੇ।
ਠੀਕ ਹੈ, ਮੈਂ ਤਰੀ ਕੀਤੀ ਸੀ।
ਹੂੰ ਅੱਜ ਤਿਆਰੀਆਂ ਹੀ ਆ ਬਸ ਸਾਰਿਆਂ ਦੀਆਂ। ਸਵਨੀਤ ਇੱਧਰ, ਸਵਨੀਤ ਕਿੰਨੀ ਸੋਹਣੀ ਫਰਾਕ ਪਾਈ ਐ। ਓ ਸਵਨੀਤ ਜਮਾਂ ਨੀ ਰੋਕਦੀ ਹੋ ਗਈ।
ਦੇਖੇ।
ਹੂੰ ਮੈਨੂੰ ਦੇ ਦੇ ਭੋਗ,
ਭੋਗ ਦੇ ਦੇ।
ਭੋਗ ਦੇ ਦੇ
ਹੂੰ।
ਮੈਨੂੰ ਵੀ ਦੇ ਦੋ, ਮੈਨੂੰ ਵੀ ਦੇ ਦੇ। ਆਏਂ ਨਹੀਂ ਦਿੰਦੇ ਹੁੰਦੇ, ਵਿੱਚੋਂ ਇੱਕ ਚੱਕ ਕੇ ਦਿੰਦੇ ਹੁੰਦੇ ਆਏਂ। ਬਾਬਾ ਜੀ ਤੋਂ ਭੋਗ ਲੈ ਕੇ ਆਇਆ? ਹੂੰ ਬੋਲਦਾ ਨਹੀਂ। ਜਾਨਾ ਡਿਊਟੀ?
ਹੂੰ।
ਕਿੰਨਾ ਅੱਜ ਤਰੀਕ ਕਿੰਨੀ ਮੈਨੂੰ ਤਾਂ ਹੀ ਨਹੀਂ ਪਤਾ ਲੱਗਦਾ।
ਦਸ ਹੋ ਗਏ।
ਦਸ ਤਰੀਕ ਹੋ ਗਈ, ਆਈ ਨਹੀਂ ਪਤਾ ਲੱਗਦਾ ਕਿੰਨੀ ਤਰੀਕ ਹੋ ਗਈ ਕਿੰਨੀ ਨਹੀਂ।
ਨੌ। ਨੌ।
ਨੌ ਹੋਈ ਆ। ਅੱਛਾ ਠੀਕ ਆ। ਐਤਕੀ ਅਸੀਂ ਪਹਿਲਾਂ ਬਾਰੀਆਂ ਕੱਟ ਗਏ, ਹੁਣ ਉਹ ਮਗਰੋਂ ਆਉਣਗੇ।
ਕਿੱਧਰ ਗਿਆ?
ਸਵਨੀਤ ਚੱਲ ਚੰਗਾ ਬਾਈ, ਓਕੇ ਚੱਲੇ।
ਠੀਕ ਹੈ ਜੀ, ਬਾਏ।
ਤੇਰੇ ਆਉਂਦੇ ਨੂੰ ਸਜਾਵਾਂਗੇ ਬਾਗ।
ਠੀਕ ਹੈ ਜੀ, ਬਾਏ।
ਠੀਕ ਹੈ,
ਬਾਏ ਕਰਦੇ, ਬਾਏ।
ਆ ਜਾ ਸਵਨੀਤ ਮਾਮੂ ਕੋਲੇ, ਮਾਮੂ ਕੋਲੇ।
ਮਾਮਾ।
ਚੰਗਾ ਬਾਏ ਕਰਦੇ,
ਬਾਏ। ਓਏ ਬਾਏ ਬਾਏ।
ਬਾਏ ਤੇ ਕਰਦੇ ਮਾਮੂ ਨੂੰ। ਖੇਡ ਲੈ ਨਿਆਣਾ,
ਬਾਏ ਅਨ ਬਾਏ।
ਬਾਏ ਕਰਦੇ ਪੁੱਤ ਚਾਚੂ ਨੂੰ। ਚੰਗਾ ਭਰਾਵਾ। ਚਲੋ ਜੀ, ਇਹ ਹੈਗਾ ਚਾਚਾ ਡਿਊਟੀ ਤੇ ਚੱਲਿਆ। ਜਦੋਂ ਨੂੰ ਅਸੀਂ ਜਾਣਾ ਉਦੋਂ ਨੂੰ ਕੋਈ ਨਹੀਂ ਹੋਣਾ ਘਰੇ। ਇਹਨੇ ਵੀ ਚਲੇ ਜਾਣਾ, ਕੁਲਵੰਤ ਨੇ ਵੀ ਚਲੇ ਜਾਣਾ। ਰੋਟੀ ਪਾਣੀ ਖਾਈਏ, ਮੰਮੀ ਦੇ ਕੰਮ ਨਿਬੜ ਗਿਆ। ਸੋ ਮਤਲਬ ਕਿ ਅਸੀਂ ਕੱਲ ਚੋਪੜ, ਪਤਾ ਨਹੀਂ ਮੰਮੀ ਨੇ ਚਟਨੀ ਬਣਾਈ ਹੈ ਕਿ ਨਹੀਂ। ਨਹੀਂ ਵਾਹ, ਤੁਸੀਂ ਬਣਾਈ ਹੈ ਨਾ ਰੋਟੀ?
ਤੇ ਹੋਰ ਕੀ ਤੁਹਾਡੀ ਅਸੀਂ ਪਕਾਈ ਜਾਂਦੇ ਆ।
ਸੱਚੀ?
ਤੇ ਹੋਰ ਤਿੰਨ ਰੋਟੀਆਂ ਪਕਾ ਕੇ ਡੈਡੀ ਜਾਂਦੀ ਆ।
ਤੇ ਨਾਨੀ?
ਨਾਨੀ ਨਾਨੀ ਨੇ ਪੇੜੇ ਕਰਦੇ।
ਅੱਛਾ, ਤੁਸੀਂ ਕਿਹਾ ਵੀ ਅਸੀਂ ਪਕਾਉਣੀ ਆ? ਹੈ ਜੀ ਬਣਾ। ਵਾਹ, ਮੰਮੀ ਪਤਾ ਨਹੀਂ ਕਿੱਧਰ ਗਈ ਤੇ ਮੰਮੀ ਇਹਨਾਂ ਨੂੰ ਪੇੜੇ ਕਰਕੇ ਦੇਗੀ, ਕਹਿੰਦੇ ਅਸੀਂ ਰੋਟੀ ਬਣਾਉਣੀ ਆ, ਬਣਾਓ ਪਕਾਓ। ਉਹਦੇ ਦੇ ਬਣਾ ਦਿਆ ਕਰਦੇ, ਫਿਰ ਨਾਨੀ ਨਾ ਬਣਾਇਆ ਕਰਦੀ। ਹਾਏ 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 ਹਾਏ, ਇੰਨਾ ਪੜੇਥਣਾ।
ਚੱਲ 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 ਚੱਕ। ਉਹ ਪਤਾ ਲੱਗਦਾ ਵੀ ਰੋਟੀ ਪਕਾਉਣੀ ਔਖੀ ਆ? ਸੌਖੀ ਲੱਗਦੀ ਹੈ ਕਹਿੰਦੀ ਮੈਨੂੰ। ਚੱਲ ਠੀਕ ਆ, ਹੁਣ ਬਣਾ ਲਿਆ ਕਰੀਂ ਜਾ ਕੇ, ਫਿਰ ਦਾਦੀ ਨਾ ਪਕਾਇਆ ਕਰੂਗੀ।
ਓਕੇ, ਪਕਾ ਲਿਆ ਕਰਾਂਗੇ।
ਇੰਨਾ ਕੁ ਕਰਦੇ, ਇੰਨਾ ਕੁ ਕਰਦੇ, ਇੰਨਾ ਕੁ ਕਰਦੀ ਹਾਂ। ਕਰ
ਕਰਦੇ ਕਰ।
ਸੀ ਦੀਦੀ।
ਹਾਂ, ਉਹਨਾਂ ਨੇ ਕਿਹਾ ਹਟ ਜਾਓ, ਮੰਮਾ ਕੁੱਟੂਗੀ।
ਬੀਜਾ।
ਕਹਿ ਸਵਨੀਤ, ਕਹਿ ਸਮਰੀਤ ਹਟ ਜਾਓ।
ਮਮਾ ਕੁੱਤੂ।
ਮੰਮਾ। ਹੂੰ, ਉਹ ਦੇਖ ਹਨਾ, ਦੇਖ ਕਿਵੇਂ ਕਰੀ ਜਾਂਦੀਆਂ।
ਦੇਖ। ਨੀ ਨੀ ਦੇ।
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ। ਹਾਂ, ਗੰਦੇ ਬੱਚੇ ਆ ਨਾ ਉਹ। ਤੂੰ ਮੇਰਾ ਸੋਹਣਾ ਪੁੱਤ ਹੈ।
ਦਿੱਲੀ।
ਹਾਂ, ਹੋਰ ਕੀ ਹੈ, ਗਿੱਲੇ ਹੋਈ ਜਾਂਦੇ ਆ।
ਡਾਲੀ।
ਬੈਡ ਬੱਚੇ ਤੁਸੀਂ, ਗੁੱਡ ਬੇਬੀ ਹੋ ਨਾ, ਸੁਬਹ ਨਾਲੇ।
ਦੀ।
ਹਾਂ, ਕਿਊਟ ਪੁੱਤ ਹੈ ਤੁਸੀਂ।
ਕਾਕਾ। ਓਏ ਨੀ।
ਮੀਂਹ ਆ ਗਿਆ ਨਾ।
ਦੇਖ।
ਤੁਸੀਂ ਜਾਣਾ ਪਿੰਡ ਅੱਜ?
ਦੇਖ।
ਤੁਸੀਂ ਪਿੰਡ ਜਾਣਾ ਅੱਜ?
ਦੇਖ।
ਫਿਰ ਮੇਰੀ ਗੱਲ ਸੁਣ ਸਵਨੀਤ, ਪਿੰਡ ਜਾਣਾ ਅੱਜ?
ਨੀ।
ਯਾਰ ਮੇਰੀ ਗੱਲ ਸੁਣ ਲੈ, ਤੂੰ ਪਿੰਡ ਜਾਣਾ ਅੱਜ?
ਦੇਖ। ਨਹੀਂ ਜਾਣਾ।
ਨਹੀਂ ਜਾਣਾ? ਜਾਣਾ ਨਹੀਂ? ਫਿਰ ਰਹੋ ਤੁਸੀਂ, ਠੀਕ ਹੈ, ਰਹੋ ਤੁਸੀਂ।
ਹਾਂਜੀ, ਹੁਣ ਅਸੀਂ ਵਲੌਗ ਸਟਾਰਟ ਕਰਦੇ। ਮੰਮਾ, ਹੁਣੀ ਵਲੌਗ ਸਟਾਰਟ ਕਰਦੇ ਸੀ ਨਾ ਆਪਾਂ?
ਹੈਂ?
ਹੁਣੀ ਵਲੌਗ ਸਟਾਰਟ ਕਰਦੇ ਸੀ ਨਾ?
ਨਾ, ਕਰ ਲਿਆ ਵਲੌਗ ਤਾਂ ਸਟਾਰਟ।
ਉਹਦਾ ਨਾ
ਚਲੋ, ਮੈਂ ਤਾਂ ਕਹਿਤਾ ਵੀ ਵਲੌਗ ਸਟਾਰਟ ਕਰਦੇ ਆ।
ਚਲ ਕੋਈ ਗੱਲ ਨਹੀਂ। ਲਓ ਜੀ, ਜਾਣ ਦੀਆਂ ਤਿਆਰੀਆਂ ਜਿਹੜੀਆਂ ਹੋ ਗਈਆਂ। ਅੱਜ ਦਿਨ ਸੋਮਵਾਰ, ਪਰ ਤੁਹਾਡੇ ਕੋਲ ਵਲੌਗ ਆ ਜਿਹੜਾ ਮੰਗਲਵਾਰ ਨੂੰ ਪਹੁੰਚੂਗਾ। ਮੰਮੀ ਸੁਬਾਹ ਦੀ ਲੱਗੇ ਭੈਣੇ ਆਪਦੇ ਚੱਕ ਲਓ ਕੱਪੜੇ, ਭੁੱਲ ਜਾਊਗਾ ਭੁੱਲ ਜਾਊਗਾ। ਹੁਣ ਅਸੀਂ ਦੋਨਾਂ ਜਣੀਆਂ ਨੇ ਆਪਦੇ ਜਿਹੜੇ ਕੱਪੜੇ ਆ ਜਿਹੜੇ ਇਕੱਠੇ ਕਰਨੇ ਇੱਕ ਵਾਰੀ ਤਾਂ, ਪਰ ਇੱਕ ਅੱਧਾ ਇੱਕ ਅੱਧੀ ਚੀਜ਼ ਤਾਂ ਭੁੱਲ ਕੇ ਜਾਂਦੀ ਆ।
ਇਹ ਵੀ ਤਾਂ ਦੂਜੇ ਰੱਖੇ ਪਏ ਆ ਬਾਹਰ।
ਪਰ ਹੁਣ ਨਾ ਭੁੱਲਿਓ।
ਕਿਹਦੇ?
ਚਲੋ ਜੀ, ਅਸ ਤਾਂ ਖਾਣਾ ਬਿਸਕੁਟ ਸ਼ੁੱਟ ਕੁੱਟ।
ਦੋ ਸੂਟ ਪਾਏ ਇਹਨਾਂ ਦੇ।
ਬਿਸਕੁਟ ਸ਼ਿਟ ਬਿਸਕੁਟ ਖਾਣਾ ਆ।
ਇੱਕ ਹੋਰ ਸੀਗਾ ਥੈਲਾ।
ਤੇ ਉਹ ਮੈਨੂੰ ਕਹਿੰਦੀ
ਨਹੀਂ, ਜਿਹੜਾ ਬਲੈਕ ਜਿਹਾ ਸੀਗਾ, ਉਹ ਦੂਜੇ ਛੋਟੇ ਕੱਪੜੇ ਧੋਤੇ ਸੀਗੇ ਜਿਹੜੇ ਬੱਚਿਆਂ ਵਾਲੇ। ਕੱਲ ਨਹੀਂ ਧੋ ਕੇ ਮੰਜਾ ਪਰ।
ਉਹ ਕੀ ਕਰਨਾ ਤੂੰ ਲੈ ਕੇ ਜਾਣੇ?
ਹਾਂ, ਕਿ ਰੱਖ ਤੇ
ਮੈਂ ਪੱਟ ਲਿਆ ਮੈਂ ਤਾਂ।
ਉੱਧਰ ਗਏ ਹੋਣਗੇ ਤਾਂ ਮੈਨੂੰ ਲੱਗਦਾ ਪੇਟੀ 'ਚ ਰੱਖੇ ਜਿਵੇਂ ਤਾਂ।
ਪੇਟੀ 'ਚ ਰੱਖ ਦੇ ਉਹਨਾਂ ਨੂੰ। ਬਸ ਹੁਣ ਪਾਉਣ ਵਾਲੇ ਤਾਂ ਸਾਡੇ ਕੱਪੜੇ ਬਾਹਰ ਹੀ ਆ ਹਨਾ, ਇੱਕ ਬਸ ਆਹ ਸੂਟ ਪਾਉਣਾ ਹੋਊਗਾ।
ਲੈ ਕੇ ਜਾਣੇ ਆ। ਕੋਈ ਤੇ ਪੇਟੀ 'ਚ ਰੱਖ ਦਿਆਂਗੇ।
ਇੱਕ ਵਾਰੀ ਤਾਂ ਕਿਹੜਾ ਪੈਕ ਕਰ ਲਿਆ ਤੇ ਪਾ ਕੇ ਜਾਊਂਗੀ। ਬਸ ਜਿਹੜੇ ਲਾਵਾਂਗੇ ਆਪਦੇ ਇਹ ਰਹਿ ਜਾਣਗੇ, ਇਹ ਅੱਡ ਥੈਲੇ 'ਚ ਪਾ ਲਾਂਗੇ।
ਰੈਂਪੀ ਗੱਲ
ਖੱਖੜੀ ਲਿਆ ਕੇ ਖੱਖੜੀ ਆਉਂਦੀ
ਹੈ। ਖੱਖੜੀ ਕਿੱਥੋਂ?
ਉਹ ਤੇਰੇ
ਹਮਨੇ ਖਾਣੀ ਆ, ਕਿਹਨੇ ਖਾਣੀ ਆ?
ਉਹ ਤੇਰੀ ਵੱਡੀ
ਬਿਠਾ ਤਾ ਆਣਵਾ ਵਿੱਚ। ਲਓ ਜੀ, ਬੱਚਿਆਂ ਦੇ ਡੈਡੀ ਪਹੁੰਚ ਚੁੱਕੇ ਨੇ। ਧੁੱਪ ਸਿਖਰ ਦੁਪਹਿਰੇ ਆਏ ਆ। ਚੜ ਗਿਆ ਚਾ ਹੈ ਸਮਰੀਤ ਕੌਰ, ਨਵਰੀਤ ਕੌਰ।
ਤੇਰੀ ਉੱਤੇ ਕਰਨੀ ਖਾਲਾ।
ਉਹ ਆਣਵ ਤਾਂ ਵਿਚਾਰਾ ਵਿੱਚ ਬੈਠਣ ਆਇਆ ਸੀਗਾ, ਹੋਰ ਝੂਟਾ ਲੈਣਾ ਸੀਗਾ ਉਹਨੇ।
ਆਨਵ ਇੱਧਰ ਆ ਜਾ ਫਿਰ, ਆ ਜਾ ਫਿਰ। ਹਾਂਜੀ, ਬਾਲੀਆਂ ਬਾਲੀਆਂ ਮੇਰੇ
ਅੱਗੇ ਆ ਜਾਓ ਅੱਗੇ।
ਕਿਵੇਂ ਅੱਜ ਖੇਡ ਲੱਗੇ ਚੱਲ ਗਏ ਪਿੰਡ।
ਦੇਖਿਆ ਆਲਮ ਝਾਕੀ ਜਾਂਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਵਧੀਆ।
ਹੈਲੋ ਜੀ ਸਾਰਿਆਂ ਨੂੰ, ਬਹੁਤ ਟਾਈਮ ਦਿਨਾਂ ਬਾਅਦ ਮਿਲਾਂਗੇ।
ਸਹੀ ਗੱਲ ਹੈ, ਵਲੌਗ 'ਚ ਵੀ ਬਹੁਤ ਦਿਨਾਂ ਬਾਅਦ। ਚਲੋ ਗਰਮੀ 'ਚ ਖੜੇ ਆ ਇੱਥੇ।
ਹਾਂਜੀ ਆ ਜਾ ਫਿਰ।
ਆ ਜਾ ਨਾ, ਆ ਜਾ ਪੁੱਤ, ਆ ਜਾ।
ਕੀ ਗੱਲ ਆਇਆ ਤੂੰ ਤਾਂ ਲੈਣਾ ਗੱਡੀ ਤੇ? ਆਇਆ ਚੱਲੀਏ, ਆਇਆ ਗੱਡੀ ਤੇ ਚੱਲੀਏ, ਆਓ ਚੱਲੀਏ।
ਇਹ ਤਾਈਓ ਆਇਆ ਸੀ ਮੰਮੀ ਨਾਲ। ਚਲੋ ਝੂਟਾ ਲੈ ਲਓ ਗੱਡੀ 'ਚ। ਚਲੋ
ਨਹੀਂ ਨਹੀਂ ਤਾਂ ਆ ਜਾ।
ਗਰਮੀ ਆ ਪੁੱਤ, ਗਰਮੀ ਗਰਮੀ।
ਕੀ ਗੱਲ ਆਏ ਤੇ ਰੋਲ ਲਾ ਨਾ ਮੈਂ ਤਾਂ ਮੂੰਹ ਭੁਲੇਖੇ ਛੱਡਤਾ।
ਇਹ ਖਰਾਬ ਹੋਏ ਪਏ ਆ ਵੀਰੇ।
ਉਧਰ ਹੀ ਬਹਿ ਜਾਓ, ਇੱਥੇ ਤਾਂ ਹੁਣ ਕੱਪੜੇ ਦੇ ਨੇ। ਲਓ ਜੀ, ਚਾਹ ਪਾਣੀ ਬੰਦ ਹੈ ਕਿਉਂਕਿ ਆਉਂਦੇ ਆਉਂਦੇ ਇਹ ਹੋ ਗਏ ਲੇਟ, ਢਾਈ ਵੱਜ ਗਏ। ਹਮ ਲਓ ਜੀ, ਇੱਥੇ ਨਾ ਫਰੈਂਡ ਨੇ ਸੂਟ ਮੰਗਵਾਇਆ। ਲਓ ਜੀ, ਆਹ ਵਾਲੇ ਸੂਟਾਂ ਤੇ ਆਪਾਂ ਨੂੰ ਆਰਡਰ ਆਏ ਸੀ ਤੇ ਸਮਰੀਤ ਦੇ ਡੈਡੀ ਚੱਕ ਲਿਆਏ, ਅੱਜ ਆਪਾਂ ਫੜਾਉਣੇ ਆ। ਤੇ ਆਹ ਵਾਲਾ ਵੀ ਮੇਰੀ ਫਰੈਂਡ ਨੇ ਮੰਗਵਾਇਆ ਸੀ ਤੇ ਆਹ ਵਾਲਾ ਜਿਹੜਾ ਆਪਾਂ ਉਹਨਾਂ ਦਾ ਦੁਪੱਟਾ ਰੈਡੀ ਕਰਵਾ ਕੇ ਦਿੱਤਾ। ਜਿਵੇਂ ਵਲੌਗ ਦੇ ਵਿੱਚ ਥੋੜਾ ਜਿਹਾ ਜਾਣੀ ਕਿ ਕੈਮਰੇ ਨਾਲ ਜ਼ਿਆਦਾ ਡਾਰਕ ਦਿਖਾਈ ਦੇ ਰਿਹਾ, ਬਟ ਇੰਨਾ ਡਾਰਕ ਨਹੀਂ ਹੈਗਾ ਕਿ ਇਹ ਹੈਗਾ ਗਾ ਰਸਟ ਕਲਰ, ਬਹੁਤ ਜ਼ਿਆਦਾ ਸੋਹਣਾ ਔਰਗੈਂਜ਼ਾ ਦਾ ਜਿਹੜਾ ਆਪਾਂ ਦੁਪੱਟਾ ਡਾਈ ਕਰਵਾਇਆ ਹੈਗਾ। ਤੇ ਆਹ ਵਾਲਾ ਜਿਹੜਾ ਉਹਦਾ ਸੂਟ, ਉਹ ਕਹਿੰਦੇ ਸੀ ਕਿ ਉਹ ਬਾਹਰ ਆ ਹਨਾ, ਉਹ ਕਹਿੰਦੇ ਸੀ ਕਿ ਮੇਰਾ ਸੂਟ ਆ ਜਿਹੜਾ ਸਾਰਾ ਰੈਡੀ ਕਰਵਾ ਦਿਓ। ਵੈਸੇ ਸਟਿਚ ਉਹ ਹੁਣ ਕਰਵਾ ਲੈਣਗੇ ਤੇ ਦੁਪੱਟੇ ਵਗੈਰੇ ਦਾ ਜਾਣੀ ਕਿ ਸੂਟ ਦਾ ਆਪਾਂ ਕੰਮ ਕੰਪਲੀਟ ਕਰਤਾ, ਹੁਣ ਸਟਿਚਿੰਗ ਰਹਿ ਗਈ, ਸਟਿਚਿੰਗ ਉਹ ਕਰਵਾ ਲੈਣਗੇ। ਤੇ ਬਾਕੀ ਸੂਟ, ਇੱਕ ਸੂਟ ਆਪਾਂ ਹੋਰ ਰੈਡੀ ਕਰਵਾਇਆ, ਹੋ ਸਕਦਾ ਮੈਂ ਕੱਲ ਵਾਲੇ ਵਲੌਗ 'ਚ ਦਿਖਾ ਦੂੰਗੀ। ਹਾਂਜੀ ਬੇਟੇ, ਹਾਂਜੀ, ਨਹਾਉਣਾ ਤੁਸੀਂ? ਤੁਸੀਂ ਨਹਾਤੇ ਹੋਏ ਹੋ ਪੁੱਤ, ਨਹਾਤੇ ਹੋਏ ਹੋ ਤੁਸੀਂ। ਤੇ ਉਹ ਵਾਲਾ ਸੂਟ ਹੈ ਜਿਹੜਾ ਮੈਂ ਕੱਲ ਨੂੰ ਵਲੌਗ ਦੇ ਵਿੱਚ ਪਿੰਡ ਜਾ ਕੇ ਦਿਖਾਉਂਗੀ। ਕੁਝ ਹੋਰ ਆਪਣੇ ਕੋਲੇ ਪਏ ਨੇ, ਜੋਰਜੱਟ ਦੇ ਪ੍ਰਿੰਟਡ ਵੀ ਨੇ ਤੇ ਪਲੇਨ ਸਟੱਫ ਵੀ ਪਿਆ ਗਾ। ਇਹ ਆਪਾਂ ਉਹਨਾਂ ਦਾ ਫੜਾਉਣੇ ਸੀਗੇ, ਤਾਂ ਕਰਕੇ ਇੱਥੇ ਚੱਕ ਕੇ ਲੈ ਕੇ ਆਏ ਨੇ। ਤੇ ਆਪਾਂ ਅੱਜ ਸ਼ਾਮ ਤੱਕ ਮੰਮੀ ਵਰਗੇ ਜਾਂ ਵੀਰ ਉਹਨਾਂ ਦੇ ਘਰੇ ਪਹੁੰਚਦੇ ਕਰ ਦੇਣਗੇ। ਲਓ ਜੀ, ਚਾਹ ਪਾਣੀ ਪੀਏ ਫਿਰ। ਹਜੇ ਸਿਖਰ ਦੁਪਹਿਰਾ ਪੂਰਾ, ਅੱਜ ਗਰਮੀ ਵੀ ਪੂਰੀ ਸਿਖਰਾਂ ਤੇ ਹੈ। ਕਹਿ ਰਹੇ ਕਿ ਨੌ ਦਸ ਤਰੀਕ ਨੂੰ ਨਾ ਜ਼ਿਆਦਾ ਗਰਮੀ ਪੈਣੀ ਹੈ। ਸਮਾਨ ਵਗੈਰਾ ਉਹਦਾ ਪੈਕ ਕਰ ਲਿਆ, ਬਸ ਹਜੇ ਤਾਂ ਦਿਨ ਢਲਦੇ ਨੂੰ ਜਾਵਾਂਗੇ, ਚਾਰ ਕੁ ਵਜੇ ਨੂੰ, ਜ਼ਿਆਦਾ ਗਰਮੀ ਹੈ। ਪਾ ਦੀ ਆਪਾਂ ਉਹਨਾਂ ਨੇ ਪੋਲੀਥੀਨ ਦੇ ਵਿੱਚ।
ਟੁਕੂ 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 ਟੁਕੂ।
ਉੱਧਰ ਡਿੱਗ ਪੂ।
ਬੈ ਬੈ ਬੈ, ਮੇਰੇ ਤੇ ਜਾ, ਬੈ ਬੈ। ਹਾਂ, ਇਹਦੇ ਉੱਤੇ ਬਹਿ ਕੇ ਮੈਂ ਸਿੱਧਾ ਬੈਠਾ, ਪੁੱਠਾ ਬਹਿ ਜਾਂਦਾ ਮੇਰੇ ਉੱਤੇ ਤਾਂ।
ਸੌਣ ਦੀਆਂ ਤਿਆਰੀਆਂ ਉਧਰ ਤਾਂ, ਸੌਣ ਦੀਆਂ ਤਿਆਰੀਆਂ। ਮੇਰੀ ਪਿਕ ਸੈਂਡ ਕਰਤੀ।
ਹਲੋ, ਫੁੱਫੂ ਨਾਲ, ਫੁੱਫੂ ਨਾਲ ਬਹਿ ਜਾ, ਬਹਿ ਜਾ।
ਚਾਰ ਸਾਢੇ ਚਾਰ ਵਜੇ ਚੱਲਾਂਗੇ।
ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਦੋਵੇਂ ਨੱਚੀ ਚਾਚੇ ਤਾਏ ਦੀ ਕੁੜੀ। ਮੰਮਾ, ਮੰਮਾ।
ਬੋਲੀ ਪਾਓ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਚੀਚੀ ਉੱਤੇ ਬਹਿ ਗਿਆ, ਤੈਨੂੰ ਜਾ ਕਰਕੇ ਉਡਾ ਦੇ ਬੰਦ, ਤੈਨੂੰ ਦੇ ਨੱਚਣ ਖਾ ਦੇ ਮੰਗਰੇ।
ਲਓ ਜੀ, ਸਾਢੇ ਤਿੰਨ ਦਾ ਟਾਈਮ ਹੋ ਗਿਆ, ਰੋਟੀ ਬਣਾਈਏ। ਕੁੜੀਆਂ ਦੇ ਪੇਕੇ ਅੱਗੇ ਥਕੇਵਾਂ ਲਾਉਂਦੇ ਹੁੰਦੇ, ਮੁੰਡਿਆਂ ਦੇ ਸਹੁਰੇ ਅੱਗੇ ਥਕੇਵਾਂ ਲਾਉਂਦੇ, ਸੌਂ ਗਏ। ਪਰ ਹੁਣ ਰੋਟੀ ਬਣਾਉਣੀ ਹੈ ਕਿਉਂਕਿ ਫਿਰ ਜਾਣਾ। ਤੇ ਇਹ ਕਹਿੰਦੇ ਸਾਨੂੰ ਵੈਸੇ ਕਸਟਰਡ ਬਣਾਉਣਾ ਸੀਗਾ, ਮੈਂ ਕਿਹਾ ਚੱਲ ਤੁਹਾਨੂੰ ਬਣਾਉਣੇ ਆਪਾਂ ਇਹਦਾ ਪ੍ਰਸ਼ਾਦ, ਬ੍ਰੈਡਾਂ ਦਾ ਪ੍ਰਸ਼ਾਦ ਬਣਾ ਕੇ ਇਹਨਾਂ ਨੂੰ ਵੀ ਖਵਾਵਾਂਗੇ, ਨਾਲੇ ਆਪ ਖਾ ਲਾਂਗੇ।
ਆਣ
ਹਾਂਜੀ, ਚੀਜੀ ਪਾਣੀ ਹੈ?
ਮੰਮਾ ਤੈਨੂੰ
ਚੀਜੀ ਖਾਣੀ ਹੈ? ਮਿੱਠੀ ਚੀਜੀ ਹੈ?
ਉਹ ਯਾਰ ਆਣਵ ਤੂੰ ਨਹੀਂ ਲੈਣਾ।
ਲੈ ਮੈਂ ਲਓ ਜੀ, ਆਪਾਂ ਵਾਲੇ ਜਿਹੜੇ ਐਤਕੀ ਨਾ ਆਪਾਂ ਬਰਾਊਨ ਹਿੱਸਾ ਵੀ ਨਹੀਂ ਉਤਾਰਿਆ ਇਹਦਾ, ਸਾਰਾ ਅਸੀਂ ਕਿ ਚਲੋ ਐਂ ਬਣਾ ਲੈਣੇ।
ਤੈਨੇ ਇਹ ਕੁੰਡੀ ਥੋੜੀ ਥੱਲੋਂ। ਮੈਂ ਲਿਆਉਣੇ ਸੋਹਣੀ ਕਿਉਂ ਬਣਾ
ਮੁੜ ਕੇ ਉਹ ਨਾ ਤਿਆਰ। ਘਿਓ ਤਾਂ ਬਹੁਤ ਹੈਗਾ, ਬਹੁਤ ਆ ਘਿਓ। ਨਵੂ ਵਰਗੇ ਬੜਾ ਜ਼ਿਆਦਾ ਪਸੰਦ ਕਰਦੇ, ਕਹਿੰਦੇ ਅਸੀਂ ਪ੍ਰਸ਼ਾਦ ਹੀ ਖਾਣਾ ਹੈ ਬ੍ਰੈਡਾਂ ਵਾਲਾ। ਨਾਲ ਇਹਨਾਂ ਨੂੰ
ਬਾਟੇ ਮੰਮਾ ਨੇ ਉੱਥੇ ਵੀ ਬਣਾ ਕੇ ਖਵਾਇਆ ਸੀ, ਬਾਟੇ ਇੱਥੇ ਲੱਗੇ।
ਬਹੁਤ ਟੇਸਟੀ ਲੱਗਦਾ। ਹੁਣ ਆਪਾਂ ਬਣਾਉਣੇ ਆ।
ਲਓ ਜੀ, ਪੰਜ ਮਿੰਟਾਂ 'ਚ ਜਿਹੜਾ ਇਹ ਪ੍ਰਸ਼ਾਦ ਆ ਬਣ ਕੇ ਰੈਡੀ ਹੋ ਜਾਂਦਾ ਗਾ। ਨਾਲ ਦੀ ਨਾਲ ਜਿਹੜਾ ਇਹ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਕੜਛੀ ਖੰਡ ਦੀ ਤੇ ਨਾਲ ਇੱਕ ਗਲਾਸ ਪਾਵਾਂਗੇ ਦੁੱਧ ਦਾ। ਬਾਕੀ ਕੋਈ ਨਹੀਂ, ਜੇਕਰ ਜ਼ਿਆਦਾ ਹੁੰਦਾ ਹਨਾ ਤਾਂ ਆਪਣੇ ਕੋਲੇ ਮਟੀਰੀਅਲ ਉਸ ਅਕੋਰਡਿੰਗ ਵੀ ਆਪਾਂ ਦੁੱਧ ਜਾਂ ਖੰਡ ਪਾ ਸਕਦੇ ਹਾਂ, ਤਾਂ ਪਤਾ ਹੀ ਹੈ ਹਨਾ ਪ੍ਰਸ਼ਾਦ ਵਗੈਰਾ ਦਾ ਤਾਂ। ਤੇ ਲਓ ਮੈਂ ਇਹਦੇ 'ਚ ਪਾ ਦਾਂ ਇੱਕ ਜੀ।
ਪਾਣੀ ਦਾ ਬਣਾ ਕੇ ਆਉਂਦਾ ਤਾਂ ਇਹ ਤਾਂ ਚੱਲਦਾ ਨਹੀਂ।
ਪ੍ਰਸ਼ਾਦ ਆ ਜਿਹੜਾ ਆਪਣਾ ਬਣ ਕੇ ਰੈਡੀ ਆ। ਗੈਸ ਚੱਲਦਾ ਨੀਗਾ। ਭਾਂਡੇ ਜੀ ਹੁਣ ਲੈ ਬਸ ਪਾ ਦੇ ਛੇਤੀ ਛੇਤੀ ਰੋਟੀ, ਕਿਉਂਕਿ ਟਾਈਮ ਪੌਣੇ ਚਾਰ ਦਾ ਹੋ ਗਿਆ ਤੇ ਮਾੜੇ ਮਾੜੇ ਨਾਲ ਆ ਜਿਹੜੇ ਲੇਟ ਹੋ ਜਾਣਗੇ। ਪਾਸੇ ਹੋਈ ਵੀਰੇ। ਕੁਲਵੰਤ ਸਿੰਘ ਵੀ ਪਹੁੰਚ ਗਿਆ ਟਾਈਮ ਚੋਂ ਟਾਈਮ ਕੱਢ ਕੇ। ਤੇ ਦੇਖੋ ਸੌਰੀ ਆ ਕਿ ਨੀਂਦਾਂ ਲਾਉਂਦੇ ਆ। ਆਪਦੇ ਪਿੰਡ ਕੱਦੂ ਕਰਦੇ ਸੀ ਉੱਥੇ, ਇੱਥੇ ਆ ਕੇ ਸੌਂਦੇ ਆ। ਪੌਣੇ ਚਾਰ ਹੋ ਗਏ, ਬਸ ਰੋਟੀ ਲਿਆਉਣੇ ਆ ਅਸੀਂ। ਦੇਖੋ ਦੋ ਵਾਲੀ ਰੋਟੀ ਦਾ ਟਾਈਮ, ਕਿਉਂਕਿ ਆਈ ਇੰਨਾ ਲੇਟ ਹੈ, ਢਾਈ ਵਜੇ ਦੇ ਨੇੜੇ ਆਈ ਆ। ਹੁਣ ਚਾਹ ਹੀ ਪਿਉਣੀ ਸੀ, ਹੁਣ ਇਹਨਾਂ ਨੂੰ ਰੋਟੀ ਪਕਵਾਉਣੀ ਆ ਕੇ। ਚਲੋ ਪਾਓ ਕੱਪੜੇ। ਚਲੋ ਜੀ, ਰੋਟੀ ਪਾਣੀ ਦਾ ਕੰਮ ਚੱਲੀ ਜਾਂਦਾ। ਆਹ ਸੀ ਤੁਹਾਡੀ ਦੋਨਾਂ ਭੈਣਾਂ ਦੀਆਂ ਫਰੋਕਾਂ। ਉਹ ਖਾ ਲਾ ਕੱਪੜੇ ਪਾ ਲਈ ਫਿਰ, ਫੜ ਤਾਂ
ਮੈਂ ਬਾਅਦ ਚੋਂ ਖਾ ਲੂੰਗਾ, ਮੈਂ ਕੱਪੜੇ ਪਾ ਲਾਂ।
ਕੱਪੜੇ ਪਾ ਪਹਿਲਾਂ ਖਾ ਕੱਪੜੇ, ਫਿਰ ਪਾ ਲਈ ਪੁੱਤ।
ਲੈ।
ਦਹੀਂ ਵੀ ਨਹੀਂ ਖਾਣੀ।
ਲਓ ਜੀ, ਸਵਾ ਚਾਰ ਦਾ ਟਾਈਮ ਹੋ ਗਿਆ ਤੇ ਆਪਾਂ ਆਪਦਾ ਸਮਾਨ ਵਗੈਰਾ ਰੱਖੀ ਜਾਂਦੇ ਹਾਂ ਤੇ ਰੈਡੀ ਹੋਈਏ, ਇੱਕ ਬੋਟਲ ਵਗੈਰਾ ਭਰਾਉਣੀ। ਹਾਏ ਚੱਲੀਏ ਭਾਈ। ਮੇਰੇ ਇੱਕ ਉਹ ਪਤਾ ਨਹੀਂ ਕਿੱਧਰ ਗਈ ਸੂਈ ਸੂਈ ਆਣ ਚੱਲੇ ਅਸੀਂ। ਲਓ ਜੀ, ਸਵਾ ਚਾਰ ਹੋ ਗਏ, ਬਸ ਪੰਜ ਕੁ ਮਿੰਟਾਂ ਤੱਕ ਹੋਰ ਆਪਾਂ ਚੱਲਦੇ ਆਂਗੇ, ਰੈਡੀ ਹੋ ਗਏ ਸਮਾਨ। ਹਾਂਜੀ ਆਈ। ਚਲੋ ਜੀ, ਸਮਾਨ ਵਗੈਰਾ ਸਾਰਾ। ਗਲਾਸ ਨੂੰ ਤਾਂ ਕੀ ਹੈ ਮੰਮੀ, ਬਸ ਕੱਲੀ ਬੋਟਲ ਹੀ ਰੱਖ ਦੇ, ਬਸ ਇੱਥੇ ਰੱਖ ਦੇ, ਕੋਈ ਨਹੀਂ। ਬਸ ਪੁੱਤ ਚੱਲੇ ਆਣਾ, ਬਾਏ ਕਰ ਦੇ, ਬਾਏ ਕਰ ਦੇ ਸਾਨੂੰ।
ਜਾਂਦੀਆਂ ਭੂਆ ਵਰਗੀਆਂ ਤਾਂ
ਕਿਆ ਬਾਏ ਪੂਜੀ, ਕਹਿੰਦੇ ਬਾਏ।
ਆਏ ਕਰਦੇ ਬਾਏ। ਹਾਂ,
ਕੌਣ ਆ ਉਹ?
ਹੂੰ
ਕੌਣ ਆ? ਹੂੰ ਦੱਸੋ।
ਕਹਿ ਫੱਫੜ ਜੀ ਆਖੀ ਕਿਹੜਾ ਨਹੀਂ ਆਂਦਾ ਮੇਰੇ ਪੁੱਤ ਨੂੰ।
ਹੁਣ ਇਹਨੂੰ ਪਤਾ ਜਿਹਾ ਨੀ ਲੱਗਦਾ ਹਨਾ।
ਹੁਣ ਆਏ ਜੇ ਕਾਹਤੋਂ ਗੇੜੇ ਜੇ ਖਾਈ ਜਾ, ਗੇੜੇ ਜੇ ਖਾਈ ਜਾਂਦਾ।
ਚਲਿਏ ਆਨਵ, ਚਲੋ ਚੱਲੀਏ। ਚੂਹੇ ਆਏ ਆ, ਓਏ ਚੂਹੇ ਆਏ ਆ। ਚੱਲ ਗਏ ਪੁੱਤ।
ਲਓ ਕਾਰ ਤੇ ਚੱਲਦੇ ਆ ਪੁੱਤ।
ਆਈ ਦੇ ਉਹ ਤਾਂ ਥੋੜੀ ਉੱਚੀ ਆ ਫਰਾਕ ਜੀ ਨਾ ਮਗਰ।
ਹਾਂਜੀ। ਨੇ ਪਰਸ, ਸਵਨੀਤ ਨੇ ਪਰਸ ਚੱਕ ਲਿਆ ਸੀ। ਸਵਨੀਤ ਨੇ ਪਰਸ ਚੱਕ ਲਿਆ ਸੀ। ਚੱਲੀਏ ਪਿੰਡ? ਚੱਲੀਏ, ਚੱਲੀਏ, ਚਲੋ। ਕਹੋ ਕਹੋ ਚੱਲੀਏ।
ਚਾਹ ਪੀਣੀ ਹੈ ਹਜੇ ਤਾਂ।
ਮੈਂ ਤਾਂ ਬਈ ਆਪਦੀ ਆਪ ਹੀ ਘਰ ਜਾਊਂਗੀ।
ਸਵਨੀਤ ਬਾਏ।
ਜਾਣਾ ਬੂਆ ਨਾਲ ਜਾਣਾ ਐ ਨਾ ਜਾਣਾ ਜਾਵੜਾ।
ਚਲੋ ਚੱਲ ਕੁਲਵੰਤ, ਸਮਾਨ ਰਖਾ ਦੇ। ਮੈਂ ਕਿ ਰਖਾਵਾਂ ਕਹਿੰਦਾ ਆਹ ਤਾਂ ਮੇਰਾ ਹੈ। ਆ ਚੱਕ। ਨਵਰੀਤ, ਨਵਰੀਤ, ਸਿੰਮੂ ਆਏ ਆ ਫਿਰ। ਚੰਗਾ ਪਾਪਾ। ਮੇਰਾ ਚਿੱਟਾ ਥੈਲਾ ਸੀ ਪਾਪਾ ਇੱਕ, ਲੈ ਗਏ। ਚੱਕੀ ਇੱਕ ਉਹ ਪਿਆ ਹਜੇ।
ਕੀ ਦੇ ਇਹਦੇ ਇੱਥੇ ਧਰਨਾ ਪਊ ਸਮਾਨ ਇਹਦਾ, ਉੱਥੇ ਦਾ ਇੱਥੇ ਧਰ ਦੇ ਪਿੱਛੇ ਕੀ ਦੇ ਉਹ ਆ ਗਈ। ਹਾਂ,
ਤੇ ਬੈਠੋ ਕਿਵੇਂ ਦੇ ਹੁੰਦੇ ਯਾਰ ਇਹਨਾਂ ਕੋਲ
ਉਹ ਫੜਾ ਦੇ ਜੋ ਬਲਾੜਾ ਵਾਲਾ ਝੋਲਾ ਇਹਦਾ। ਹੋਰ ਕਿੰਨੀ ਆ ਗਈ ਲਫਾਫਾ ਕਿਹਦਾ ਇਹ?
ਇਹ ਆਪਣਾ ਗਾ।
ਬੜੇ ਤੁੱਕੇ ਆਰ ਕਿਹੜਾ ਦਿੱਤੇ ਆ ਭੈਣਾਂ ਵਾਲਾ ਜਿਹਨੂੰ ਦੇ ਗਿਆ।
ਤਾਂ ਬਹਿ ਜੂਗੀ।
ਚੰਗਾ ਪਾਪਾ। ਹਾਂ ਪੁੱਤ, ਆ ਜੀ ਤੂੰ ਫੇਰ ਆ ਜੀ, ਠੀਕ ਹੈ? ਚੰਗਾ,
ਮੂੰਹ ਕੀ ਮੂੰਹ ਕੀ ਕਰੇ?
ਬਾਏ।
ਬਾਏ ਆਨਾ।
ਬਾਏ ਬੂਆ, ਬੂਆ ਬਾਏ। ਇੱਕ ਸੁਪਨੀਤ ਮੈਂ ਉਹਨੂੰ ਕਰੂੰਗਾ, ਸੁਪਨੀਤ ਨੂੰ।
ਮੈਂ ਨਾ ਤਾਂ ਹਾਈ ਫਾਈ ਬਾਏ।
ਕਿੱਥੇ ਸਮਨੀਤ ਆ ਪੱਟ ਬੰਦਾ ਸੀ।
ਹੁਣ ਪੈ ਜਾ। ਨਹੀਂ ਤੇ ਮੈਂ ਸਮਾਨ ਰੱਖਦਾ।
ਬਾਏ ਪੁੱਤ, ਬਾਏ। ਕੰਟਰੋਲ ਕੀਤਾ ਹੋਇਆ ਸੀ।
ਕੰਟਰੋਲ। ਇੱਧਰ ਬੱਸ ਖੜੀ ਆ ਨਾ ਇੱਥੇ, ਹੁਣ ਤਾਂ ਗਈ।
ਇੱਥੇ ਕਿਹਦੀ ਬੱਸ ਖੜੀ ਹੈ?
ਜਦੋਂ ਮੈਂ ਆਇਆ ਉਦੋਂ ਮੈਂ ਉਹ ਪਰਲੀ ਗਲੀ ਆਇਆ ਸੀ।
ਚਲੋ ਜੀ ਚੱਲੀਏ। ਮੈਂ ਨਾ ਚਾਰਜਰ ਇੱਥੇ ਰੱਖਣਾ ਸੀ ਕਿਉਂਕਿ ਨਾਲੇ ਫਿਰ ਮੇਰਾ ਫੋਨ ਚਾਰਜ ਹੋ ਜਾਂਦਾ। ਪਤਾ ਨਹੀਂ ਮੰਮੀ ਨੇ ਕਿੱਥੇ ਪਾਇਆ।
ਕਿੱਥੇ ਆ?
ਆ ਸੀ ਮੇਰੇ ਪਰਸ 'ਚ ਹੀ ਹੈਗਾ।
ਆ ਸੀਗਾ।
ਰੱਖ ਤਾਂ ਲੈਣਾ। ਹੁਣ ਮੈਨੂੰ ਐਂ ਲੱਗੀ ਜਾਂਦਾ ਵੀ ਕੋਈ ਸਮਾਨ ਨਾ ਭੁੱਲ ਭੁੱਲ ਗਏ ਹੋਣਗੇ। ਆ ਲਾਈ ਦਿਓ ਮੇਰਾ ਫੋਨ ਚਾਰਜ।
ਡੈਡੀ ਕੁਛ ਨਹੀਂ।
ਆ ਆ ਇਹਨਾਂ ਇਹਨਾਂ ਕੁੜੀਆਂ ਦੀ ਮਾਸੀ ਆਪਣੇ ਪਿੰਡ,
ਡੈਡੀ ਮੇਰੀ ਬੁੱਕ ਦੇ।
ਇਹਨਾਂ ਦੀ
ਉਹਨਾਂ ਦੇ ਘਰੇ ਕਿਤੇ ਆਪਣੇ ਘਰਾਂ ਗੁਰੇ ਰਹਿ ਜਾਂਦੇ ਜਿਨ੍ਹਾਂ ਦਾ ਘਰ,
ਛੁੱਟੀ ਹੋਣਾ ਉਹਦੇ ਮੈਂ ਉਹ ਕਰ।
ਰਤਨੇ ਕੇ
ਹਾਂ ਉਹਨਾਂ ਦੀ, ਇਹਨਾਂ ਕੁੜੀਆਂ ਦੀ ਮਾਸੀ।
ਡੈਡੀ, ਮੇਰੀ ਡਾਇਰੀ ਦੇ। ਮਾਰੂੰਗਾ,
ਲਓ ਜੀ, ਸ਼ੇਰਗੜ੍ਹ ਲੱਗਿਆ ਪਿਆ ਫਾਟਕ ਤੇ
ਮੈਂ ਵੀ ਮਾਰੂੰਗਾ। ਦੇ ਦੇ
ਆ ਵੀ ਸੋਹਣਾ ਹੀ ਹੈਗਾ।
ਦੇ ਦੇ।
ਇਹ
ਉਹ ਕਾਲੀ ਦੀ ਗੋਲੀ ਹੁੰਦੀ ਆ ਹਨਾ, ਉਹਦੇ ਮਿੱਟੀਆਂ ਜਿਹੀਆਂ ਕੀਤੀਆਂ ਹੁੰਦੀਆਂ, ਵਾਲ ਵਾਲੇ ਨਹੀਂ ਹੁੰਦੇ।
ਆ ਜਾਓ ਜਲਦੀ ਜਲਦੀ, ਲੇਟ ਹੁੰਨੇ ਆ।
ਮੰਮਾ, ਤੈਨੂੰ ਕਿਹੜਾ ਲੱਗਦਾ ਵੀ ਕਿੱਧਰੋਂ ਆਊਗੀ, ਲੈਫਟ ਜਾਂ ਰਾਈਟ?
ਆ ਸਾਫ ਕਰਨ ਵਾਲਾ ਵਿੱਚੋਂ ਯਾਰ।
ਮੈਂ ਤਾਂ
ਕੀ
ਉਹ ਪਿਆ ਸੀ। ਕਿੱਥੇ ਆ ਗਏ ਆਪਾਂ? ਕਟਾਰ ਸਿੰਘ ਵਾਲੇ ਹਨਾ।
ਆਪਣਾ ਕਟਾਰ
ਜਦੋਂ ਇੱਥੇ ਨਾਨਕੇ ਆਉਂਦੇ ਹੁੰਦੇ ਸੀਗੇ ਉਦੋਂ ਅਸੀਂ ਇੱਥੇ ਉਤਰਦੇ ਹੁੰਦੇ ਸੀ, ਫਿਰ ਉਧਰ ਹਾਂ ਹਾਂ ਸਾਰੇ ਸੜਕ ਤੁਰੇ ਜਾਂਦੇ ਸੀਗਾ।
ਐਸ ਬੱਸ ਸਟੈਂਡ ਤੇ
ਉੱਧਰ ਸੀਗਾ ਨਾਈ ਵਾਲਾ ਪਿੰਡ ਟੱਪ ਕੇ ਖੇਤਾਂ 'ਚ ਰਹਿੰਦੇ ਹੁੰਦੇ ਸੀ, ਉੱਥੇ ਇੰਨੇ ਦੂਰ ਤੁਰ ਕੇ ਆਉਂਦੇ ਹੁੰਦੇ ਸੀਗੇ।
ਉਹ ਤਾਂ ਜਾਇਆ ਸੀ
ਲਓ ਜੀ, ਪਹੁੰਚ ਰਹੇ ਆ ਪਿੰਡਾਂ ਨੂੰ। ਸਾਂਭਾਂਗੇ ਆਪਦੀਆਂ ਜ਼ਿੰਮੇਵਾਰੀਆਂ ਜਾ ਕੇ।
ਬਾਬੂ
ਦੋਨੋਂ ਭੈਣਾਂ ਅਸੀਂ ਅੱਜ ਇਕੱਠੀਆਂ ਹੀ ਆ ਗਈਆਂ।
ਜਦੋਂ ਇਹ ਆਇਆ ਨਹੀਂ ਤਾਂ ਇਹਦਾ
ਬਸ ਆਪਾਂ ਬਠਿੰਡੇ ਪਹੁੰਚਣ ਵਾਲੇ ਆ। ਜੇ ਆਪਾਂ ਕੋਲੇ ਟਾਈਮ ਹੁੰਦਾ ਨਾ, ਆਪਾਂ ਡੀ ਮਾਰਟ ਜਾ ਵੜਦੇ ਹਨਾ, ਟਾਈਮ ਹੈ ਨਹੀਂ।
ਤੇ ਹੁਣ ਫੇਰ ਸਹੀ ਹੈ।
ਆਹ ਕੀ ਬਣਿਆ ਹੋਇਆ ਤੇ ਕਿ ਪੈਲੇਸ ਆ ਇਹ? ਪੈਲੇਸ ਹੀ ਲੱਗਦਾ
ਚਲੇ।
ਇਹ ਬੜਾ ਸੋਹਣਾ। ਸਵਨੀਤ ਹੁਣ ਵੀ ਆਉਣਾ ਤਿਆਰ ਸੀ ਨਾ, ਵੀ ਲੈ ਜਾਓ ਗੱਡੀ ਤੇ।
ਹੂੰ
ਉਹਨੂੰ ਆਈ ਸੀ ਬਸ ਵੀ ਗੱਡੀ ਤੇ ਆਣਾ, ਝੂਟਾ ਆਊਗਾ। ਬਸ ਆਪਾਂ ਬਠਿੰਡੇ ਪਹੁੰਚਣਾ, ਪਰ ਜੱਸੀ ਆਊਗੀ ਇਹ ਤਾਂ ਨਾ, ਜੱਸੀ ਜੱਸੀ ਪੌ ਵਾਲੀ ਪੌ ਵਾਲੀ ਹੈ ਨਾ।
ਹਾਂ ਹਾਂ।
ਹਾਂ, ਪੌ ਵਾਲੀ ਬਾਗ ਵਾਲੀ ਤੋਂ ਉੱਧਰ ਆ ਗਈ। ਜੱਸੀ ਪੌ ਵਾਲੀ ਆਊਗੀ ਇਹ ਤਾਂ। ਫੇਰ ਜਾਵਾਂਗੇ ਬਠਿੰਡੇ ਦੇ ਨੇੜੇ। ਨਾਲੇ ਘਰੋਂ ਫੋਨ ਆਈ ਜਾਂਦੇ ਆ ਵੀ ਛੇਤੀ ਆ ਜਾਓ, ਖੇਤ ਜਾਣਾ ਹੈ।
ਫਿਰ ਕੀ ਮੰਮਾ, ਤੁਸੀਂ ਬਲੌਗ ਦੇ ਵਿੱਚ ਨਾ ਦੱਸਣੀ ਦੱਸਣੀ ਆ ਸਾਡੀ ਸ਼ਿਕਾਇਤ।
ਵਲੌਗ ਦੇ ਵਿੱਚ ਦੱਸਣੀ ਆ, ਫਿਰ ਫਿਰ ਹੁਣ ਰੋਕ ਕੇ ਕਰਨਾ ਸੀ।
ਹਾਂ, ਕੋਈ ਗੱਲ ਨਹੀਂ।
ਉਹਨੂੰ ਬਾਜ ਮਾਰਨ ਵਾਲੀ ਆ ਕੁੜੀ ਨੂੰ।
ਮੰਮਾ ਨਾ ਨੈਪਕਿਨ ਦੇ ਦੇ ਚੰਗਾ ਉਹਨਾਂ ਤੋਂ।
ਓਏ ਗੁੜੀਆ।
ਭੁੱਲਣੀ ਨਹੀਂ ਚਾਹੀਦੀ।
ਓਕੇ। ਚਾਕਲੇਟ।
ਤੁਸੀਂ ਨੀ ਲੈ ਕੇ ਆਏ? ਅੱਛਾ, ਪਸੰਦ ਨਹੀਂ?
ਨਹੀਂ ਨਹੀਂ, ਪਸੰਦ ਦਾ ਤਾਂ ਕੋਈ ਨਹੀਂ, ਮੈਂ ਫਿਰ ਗੱਡੀ ਵੀ ਚਲਾਉਣੀ ਆ, ਲੇਟ ਹੋਏ ਪਏ ਆ ਕੀ।
ਕਾਲੀ ਆ।
ਹੂੰ ਨਾ ਤਾਂ ਇਹਦੇ ਚ ਹੀ ਉਲਝ ਜਾਣਾ ਜੀ।
ਆ ਸ਼ੀਸ਼ਾ ਬੰਦ ਕਰਾਂ?
ਅਰੇ ਬਰਗਰ ਬਹੁਤ ਸਵਾਦ ਹੁੰਦਾ ਆ ਗਿਆਨੀ ਦੇ।
ਕਿਹੜੇ ਤੋਂ? ਆਹ ਬੱਸ ਵਾਲੇ ਨੂੰ?
ਨਾ ਨਾ, ਉਹ ਪਿੱਛੇ ਗੋਨੇ ਵਾਲਾ ਰੋਲ ਵਾਲੇ, ਉਹਦੇ ਬਰਗਰ ਬਹੁਤ ਸਵਾਦ ਹੁੰਦੇ ਆ।
ਅੱਛਾ, ਉਹ ਚਾਕਲੇਟ ਜੀ ਖਾ ਲਓ।
ਆਹ ਦੰਦੇ ਕਿੰਨੇ ਵੜਦੀ ਇੱਥੇ।
ਆਏ ਹੈਗੇ।
ਜਿਉਂ ਜਿਉਂ ਪਿੰਡ ਨੇੜੇ ਆਉਂਦਾ ਹੋਰ ਹੋ ਜਾਂਦਾ।
ਹੌਲ ਜੀ ਬੰਦੇ ਆ।
ਮੈਨੂੰ ਕਹਿੰਦਾ ਬੋਲਦੀ ਕਾਹਤੋਂ ਨਹੀਂ, ਮੈਂ ਕਿਹਾ ਜਦੋਂ ਕਿਤੇ ਜਾਂਦੇ ਬੰਦਾ ਚੁੱਪ ਜਿਹਾ ਹੋ ਜਾਂਦਾ, ਸਮਝ ਹੀ ਨਹੀਂ ਆਉਂਦੀ ਨਾ ਚੱਲੇ ਵੀ ਜਾਇਆ ਹੀ ਛੁੱਟੀਆਂ ਕੱਟਿਆ ਹੀ ਬਸ।
ਹੂੰ
ਉਹ ਐਵੇਂ ਛੁੱਟੀਆਂ ਵੀਹ ਕੇ ਰਹਿ ਗਈਆਂ ਗਈਆਂ ਛੁੱਟੀਆਂ, ਕਿੱਦੇ ਦੇ ਕਰਦੇ ਸੀ ਛੁੱਟੀਆਂ ਹੋਣਗੀਆਂ ਛੁੱਟੀਆਂ ਹੋਣਗੀਆਂ। ਤੇ
ਸਾਨੂੰ ਪਤਾ ਨਾ ਅਸੀਂ ਦਸ ਦਿਨ ਕਿਵੇਂ ਕੱਢੇ ਆ।
ਵੀ ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਮੈਂ ਝੋਨਾ ਜਦੋਂ ਲੱਗ ਗਿਆ ਨਾ ਫੇਰ ਆਉਂਗੀ। ਇਹਨਾਂ ਇਹਨਾਂ ਨੇ ਸਕੀਮ ਪਾਈ ਸੀ ਵੀ ਮੌਸਮ ਹਜੇ ਠੰਡਾ ਹੈ, ਚੱਲ ਜਾ ਆਊਗੀ, ਇਹ ਤੋਂ ਬਾਅਦ ਗਰਮੀ ਵਧਣੀ ਆ। ਚਲੋ ਹੱਸੇ ਨੇ ਜਾਣਾ ਹੀ ਜਾਣਾ, ਜਾ ਆਏ।
ਇਹ ਮਾਰੀ ਹੈ, ਮੈਂ ਜੀਪ ਮਾਰੀ ਹੈ, ਜੀਪ
ਪਰ ਕੇਰਾਂ ਜਦੋਂ ਜਾਂਦੇ ਆ ਇੱਕ ਦਿਨ ਜੇ ਤਾਂ ਜੀ ਨਹੀਂ ਲੱਗਦਾ ਹੁੰਦਾ, ਫੀਲ ਜੇ ਤਾਂ ਹੁੰਦਾ ਹੀ ਆ ਵੀ ਜਾ ਆਏ।
ਤੇ ਜੀਪ ਖੜੀ ਆ।
ਹੂੰ
ਗੱਲਾਂ ਬਾਤਾਂ ਕਰਦੇ ਸੀ। ਅੱਜ ਉਹ ਜਵਾਕ ਵਿਚਾਰਾ ਸੁੰਨਾ ਰਹਿ ਗਿਆ, ਇਕੱਲਾ ਜਿਹਾ ਨਾ ਰਹਿ ਗਿਆ। ਪਹਿਲਾਂ ਸਾਰਿਆਂ ਨਾਲ ਖੜਮਸਤੀ ਪੱਟੀ ਜਾਂਦਾ ਸੀਗਾ। ਇੱਕ ਮਨਰੀਤ ਵੀ ਆ ਗਈ ਤੇ ਵਿਚਾਰਾ ਜਮਾ ਇਕੱਲਾ ਰਹਿ ਗਿਆ।
ਮਨਰੀਤ ਕਿੱਥੇ ਆ ਗਈ?
ਮਨਰੀਤ ਇੱਥੇ ਆ ਗਈ ਸ਼ਮੀਰ,
ਮੰਮਾ ਕੁਛ ਹੈਗੀ ਆ, ਕੁਛ ਹੈ, ਕੁਛ ਹੈ।
ਨਾਨਕੀ।
ਖੁਸ਼ੀ ਵੀ ਜਾ ਵੜੂਗੀ ਆਪਦੇ ਨਾਨਕੀ। ਲਓ ਜੀ ਆ ਗਏ ਆਪਣੇ ਸ਼ਹਿਰ ਦੇ ਵਿੱਚ, ਉਹ ਵੀ ਆਪਣਾ ਸੀ ਤੇ ਇਹ ਵੀ ਆਪਣੀ।
ਆਪਾਂ ਮੁੰਡੇ ਮਾਰ ਮੰਡੀ ਆਈਸਕ੍ਰੀਮ ਖਾਂਦੇ ਖਾਂਦੇ
ਆਪਾਂ ਗੋਨਿਆਣਾ ਮੰਡੀ ਬੱਸ ਸਟੈਂਡ ਤੇ ਪਹੁੰਚ ਚੁੱਕੇ ਆ।
ਤੁਸੀਂ ਮੁਝੇ ਵਰਤੇ ਨੀਂਦ ਲੱਗੀ ਜਾਂਦੀ ਆ। ਮੈਂ ਆ ਵੀ ਹੋ ਗਈ, ਮੈਂ ਮੈਂ ਗਿਆ ਵੀ ਮੈਂ ਅੱਛਾ ਖੋ ਹੈ
ਹਜੇ ਸੋਥੋਂ ਖਾਧੀ ਨੀ ਗਈ, ਹਜੇ ਖਾਧੀ ਨੀ ਗਈ।
ਬਾਈ ਹੁੰਦੀ ਆ।
ਹੂੰ
ਕਿੱਧਰ ਦੀ ਕਿੱਧਰ ਹੋ ਹੋ ਕੇ ਲਮਕੇ ਗਏ ਆ।
ਕੀ ਖਾਣੀ ਹੈ ਨੀ ਜੰਮਾ ਕੀ
ਲਓ ਜੀ ਜਦੋਂ ਮੰਡੀ ਆਈਏ ਤੇ ਫਾਟਕ ਨਾ ਲੱਗੇ ਇਹ ਹੋ ਨਹੀਂ ਸਕਦਾ ਹੈਗਾ। ਟ੍ਰੇਨ ਆ ਗਈ, ਟ੍ਰੇਨ। ਇੱਕ ਆਪਾਂ ਨੂੰ ਟ੍ਰੇਨ ਉੱਥੇ ਟੱਕਰੀ ਸੀ, ਇੱਕ ਟ੍ਰੇਨ ਇੱਥੇ ਟੱਕਰੀ ਆ।
ਭਗਵਾਨਗੜ੍ਹ, ਇੱਕ
ਇੱਕ ਸ਼ੇਰਗੜ੍ਹ ਟੱਕਰੀ, ਸ਼ੇਰਗੜ੍ਹ, ਸ਼ੇਰਗੜ੍ਹ,
ਸ਼ੇਰਗੜ੍ਹ।
ਭਗਵਾਨਗੜ੍ਹ, ਸ਼ੇਰਗੜ੍ਹ, ਭਗਵਾਨਗੜ੍ਹ ਨਹੀਂ, ਸੌਰੀ।
ਸ਼ੇਰਗੜ੍ਹ।
ਇੱਧਰ ਕਰਤੇ
ਚਲੋ ਭਾਈ ਚਲੋ ਚੱਲੀਏ।
ਜੁਗ ਜੁਗ ਜੀ ਸੋਹਣਿਆ ਤੂੰ ਕਰਮਾ ਵਾਲਾ
ਕਿਉਂ ਪੰਗੇ ਲਈ ਜਾਂਦੀ ਨੀ ਕੁੜੀਏ ਜੀ, ਇਹ ਕੁੜੀਏ ਜੀ,
ਹਮਾਰੀ ਗਾੜੀ ਹਮਾਰੀ ਖਾਲੀ।
ਕੁੜੀਏ ਚਿੜੀਏ
ਸਾਨੂੰ ਕੁੜੀਆਂ ਚਿੜੀਆਂ ਕਹਿੰਦੇ ਨੇ।
ਖਬਰਦਾਰ ਖਬਰਦਾਰ ਵਾਹਿਗੁਰੂ ਸੱਜਣੋ ਇਹ ਕਿਸ
ਲਓ ਜੀ ਆਪਣਾ ਘਰ ਆ ਗਿਆ ਤੇ ਆਪਾਂ ਪਹੁੰਚ ਚੁੱਕੇ ਹਾਂ। ਬਹੁਤ ਟਾਈਮ, ਬਹੁਤ ਟਾਈਮ, ਬਹੁਤ ਨਹੀਂ,
ਢਾਲੋ ਤੇਲ ਆ ਤੁਹਾਡੀ ਨੋਹ ਲੈ ਕੇ ਆਇਆ, ਤੇਲ ਢਾਲ ਤੇ ਤੁਹਾਡੀ ਨੋਹ ਲੈ ਕੇ ਆਏ।
ਮੈਂ ਕਹਿਣ ਲੱਗੀ ਮੈਂ ਬਹੁਤ ਟਾਈਮ ਬਾਅਦ, ਬਹੁਤ ਟਾਈਮ ਨਹੀਂ, ਹਫ਼ਤਾ ਹੀ ਹੋਇਆ।
ਸਕੂਟੀ ਖੜੀ
ਲੈ ਸਕੂਟੀ ਖੜੀ ਸਕੂਟੀ।
ਪਾਪਾ ਦਾ ਹੀ ਨਹੀਂ ਲੈ ਕੇ ਗਿਆ, ਪਾਪੇ ਨੂੰ ਐ ਹੋਣਾ ਵੀ ਚੱਲ
ਅੱਛਾ ਦੇਖੀ ਮੈਂ ਘਰੇ ਪਹੁੰਚੀ ਬਾਈ ਹੋਏ, ਚੱਲ ਪਏ ਨਾਲ ਦੀ ਨਾਲ ਮੈਸੇਜ ਆਉਣ ਲੱਗ ਗਏ।
ਜੁੜ ਗਿਆ ਬਾਈ ਬਾਈ।
ਯੈਸ ਮਾਈ ਗਿਫਟ ਪਏ ਉਧਰ, ਗਿਫਟ ਪਏ ਵੀਰੇ,
ਹਾਂ
ਮੇਰੇ ਗਿਫਟ ਪਿਆ।
ਆਏ ਹਾਏ, ਚੱਲੀਏ।
ਚੱਲਣਾ ਹੀ ਪੈਣਾ।
ਹੈਲੋ ਜਰਸੀ, ਆਏ ਭੱਜੀਆਂ ਜਿਵੇਂ ਦਵਾਲੀ ਲੈਣਗੀਆਂ ਉਹਨੂੰ। ਹਾਂ ਚਹਿਲ, ਸਤਿ ਸ਼੍ਰੀ ਅਕਾਲ ਬੀਬੀ।
ਗਈਆਂ ਤਾਂ ਵੇਖ। ਸਤਿ ਸ੍ਰੀ ਅਕਾਲ, ਕੀ ਹਾਲ ਹੈ ਪਰਿਵਾਰ ਦਾ?
ਕਿਆ ਹਾਲ ਚਾਲ ਨੇ ਆਪਕਾ?
ਠੀਕ ਠਾਕ ਹੈ?
ਵਧੀਆ, ਤੁਸੀਂ ਦੱਸੋ?
ਵਧੀਆ ਹੈ। ਸਕੂਟਰੀ ਕੋਲੇ ਗਈਆਂ ਪਹਿਲਾਂ ਹੋਰ।
ਤਾਂ ਇਹ ਤਾਂ ਇਹਨਾਂ ਨੇ ਸਕੂਟਰੀ ਤੇ ਲੱਗਿਆ ਪਿਆ ਸੀ ਉਦੋਂ ਦਾ।
ਸੋਹਣੀ ਆ, ਸੋਹਣੀ ਆ, ਲੰਬੀ ਛੜੀ ਆ।
ਹੈਂ, ਸੋਹਣੀ ਐ। ਇੱਥੋਂ ਕੀ ਭਾਲਦੀ ਐ?
ਓ ਯਾਰ,
ਹੈਂ, ਕੀ ਭਾਲਦੀ ਐ?
ਨਹੀਂ ਆਈ।
ਨਾਨੀ ਸਤਿ ਸ਼੍ਰੀ ਅਕਾਲ।
ਦਾਦੀ
ਸਤਿ ਸ਼੍ਰੀ ਅਕਾਲ ਮੰਮੀ।
ਓਏ, ਨਾਨੀ ਨੂੰ ਦਾਦੀ ਕਹਿੰਦੇ ਨਹੀਂ ਆ, ਦਾਦੀ ਨੂੰ ਨਾਨੀ ਕਹਿੰਦੇ ਨਹੀਂ ਆ।
ਹਾਂ ਹਾਂ, ਵੀ ਨਾਨੀ ਕੋਲੋਂ ਆਏ, ਨਾਨੀ ਯਾਦ ਆ। ਚਲੋ ਸਮਾਨ ਕੱਢੋ। ਲਓ ਜੀ,
ਖੋਲ ਲੋ ਡਿੱਗੀ ਇੱਥੋਂ।
ਡੈਡੀ ਜਲਦੀ।
ਖੋਲ ਦੋ ਤੁਸੀਂ, ਬਸ ਮੈਂ ਕੱਢ ਦਿੰਦੀ ਹਾਂ। ਲਓ ਜੀ, ਮੈਂ ਤਾਂ ਇੱਕ ਰਾਉਂਡ ਲਾ ਲਿਆ, ਘਰੇ ਘਰੇ ਲਾਇਆ ਵੈਸੇ ਛੋਟਾ ਜਿਹਾ।
ਮੈਨੂੰ ਪਤਾ ਲੱਗ ਪਿਆ, ਪਹਿਲਾਂ ਇਹਨੂੰ ਕਰਨਾ, ਫਿਰ ਇਹਨੂੰ ਕਰਨਾ, ਫਿਰ ਮੁੜਨਾ।
ਇਹ ਆ ਬਈ ਸਾਡੀ ਸਕੂਟੀ।
ਚਲੋ ਡੈਡੀ, ਮੈਂ ਨਾ ਚਲਾਉਣੀ ਆ।
ਅੱਜ ਤਾਂ ਮੰਮਾ ਨੇ ਚਲਾਉਣੀ ਆ, ਤੂੰ ਨਹੀਂ ਚਲਾਉਣੀ।
ਓਏ, ਮੈਂ ਵੀ ਜਾਣੀ ਆ ਮੰਮਾ। ਡੈਡੀ, ਮੈਂ
ਕੱਢਿਓ ਥੈਲੇ।
ਮੈਂ ਤਾਂ ਕੱਢ ਵੀ ਲਈ ਆਪਦੀ ਕੱਛੀ। ਕੱਛੀ ਕੱਢ ਲਈ, ਹੋਰ ਕੁਛ ਕੱਢਿਆ ਨਹੀਂ। ਚੱਪਲਾਂ ਕੱਢ ਦੋ।
ਓਏ,
ਕੱਛੀ ਕੱਢ ਲਈ ਲਿਫਾਫੇ ਚੋਂ, ਕੱਛੀ ਕੱਢ ਲਈ, ਕੱਛੀ
ਆਈ ਬਾਬਾ, ਮੈਂ ਨਹੀਂ ਕਰਤਾ ਨਾ।
ਚੀਜ਼ ਘੈਂਟ ਹੈ, ਆਨਲਾਈਨ ਮੰਗਵਾਈ ਸੀ, ਦਿਖਾਇਓ।
ਮੰਮਾ ਕਹਿੰਦੀ ਆਪਾਂ
ਦੋ ਸੌ ਅਠੱਤਰ ਰੁਪਈਆ ਦਾ ਸਾਰਾ।
ਇੱਕ ਇਹਦਾ ਬੱਚਾ ਹੈ।
ਇੱਕ ਇਹਦਾ ਬੱਚਾ ਹੈ, ਉਹ ਵਿੱਚੋਂ ਸਾਫ਼ ਕਰਨਾ।
ਹਾਂ, ਚੱਲ ਭੈਣੇ, ਕੱਪੜੇ ਬਦਲਾਂ, ਮਾਈ ਗਿਫਟ ਤਿਆਰ ਹੈ ਤੇ ਗਿਫਟ ਨੂੰ ਕਰਾਂ ਕੰਪਲੀਟ।
ਲੈ
ਥੈਲੇ ਥੂਲੇ ਸਾਰੇ ਫੇਰ ਹੀ ਅੰਦਰ ਰੱਖਾਂਗੇ, ਕੱਪੜੇ ਬਦਲਿਆ ਮੈਂ ਪਹਿਲਾਂ ਮੈਂ।
ਮੰਜਾ ਪਾਸੇ ਕਰਾਉਣ ਵਾਲੇ, ਉਹ ਮੰਜਾ ਪਾਸੇ ਕਰੋ, ਮੈਂ ਗੱਡੀ ਅੰਦਰ ਲਾ
ਠੀਕ ਹੈ। ਹਾਂਜੀ, ਪਰੀ ਕੋਲੇ ਜਾਂਦੇ ਆ, ਪਰੀ ਕੋਲੇ। ਕਿਵੇਂ ਆ, ਕਿਵੇਂ ਆ? ਕੀ ਗੱਲ ਹਾਂ ਕਰਦੀ ਆ ਨੀ ਪਰੀ? ਹੈਲੋ ਪਰੀ, ਸਾਡੀ ਟਿੱਡੋ, ਟਿੱਡੋ ਸਾਡੀ। ਲੈ ਸਾਨੂੰ ਕੂਲਰ ਲਾਈਏ, ਨਾਲੇ ਟਾਲੀਏ, ਸਾਂਭੀਏ ਜ਼ਿੰਮੇਦਾਰੀਆਂ। ਲੋ ਜੀ, ਉਹ ਚਲੇ ਗਏ ਨੇ ਖੇਤ, ਕਿਉਂਕਿ ਪਤਾ ਹੀ ਆ ਹੁਣ ਖੇਤਾਂ ਦੇ ਵਿੱਚ ਤਾਂ ਝੋਨੇ ਦਾ ਜਿਹੜਾ ਜ਼ੋਰ ਸ਼ੋਰ ਹੈ। ਤੇ ਆਪਾਂ ਹੁਣ ਪਸ਼ੂ ਟਾਲ ਦਈਏ, ਪੱਠੇ ਪੁੱਠੇ ਪਾਈਏ। ਪੱਠੇ ਇਸ ਵੇਲੇ ਰਲਾਉਂਦੇ ਆ ਕਿ ਸੁਬਾਹ?
ਮੈਨੂੰ ਲੱਗਦਾ ਅੱਜ ਭਿਉਂ ਨਹੀਂ ਹਰਾ ਪਾਉਂਦੇ ਹੁੰਦੇ ਆ। ਹੱਥ ਦੇ ਹਾਂ ਹਰਾ ਲਿਆਉਂਦੇ ਆ, ਪੰਜ ਛੇ ਦਿਨ ਹੋ ਗਏ ਲਿਆਉਂਦੇ।
ਹਰਾ ਲਿਆਂਦਾ।
ਉਹ ਨਿੱਕੀ ਆ ਨਾ ਮੱਕੀ ਜਿਹੜੀ ਉਹ ਵੱਡੀ ਹੈ।
ਬਸ ਫਿਰ ਮੈਂ ਲਾ ਦਿੰਨੀ ਆ ਪਸ਼ੂ ਟਾਲ ਕੇ ਆਉਣੀ, ਦੁਪੱਟਾ ਲਿਆਉਣੀ ਪਾ ਕੇ ਆਪਦਾ ਦੁਪੱਟਾ ਲਿਆਉਣੀ ਆ। ਮੈਂ ਕਿਹਾ ਆਹ ਦੇਖੀ, ਮੇਰੀਆਂ ਫੋਟੋਆਂ ਚੱਕ ਲਿਆਂਗਾ ਉੱਥੋਂ।
ਉੱਥੇ ਸੀ।
ਭੁੱਖਿਆਂ ਵਾਲੀ ਸੀ ਇਹ।
ਆ ਲੈ ਜਾ, ਆ ਲੈ ਕੇ ਲੈ।
ਆਹ ਫੋਟੋਆਂ ਤੇ ਰਿਸ਼ਤੇ ਹੋਏ ਸੀ ਸਾਡੇ, ਰਿਸ਼ਤੇ ਪਤਲੇ ਪਤਲੇ ਜਿਹੇ ਦੋਨੇ। ਥੈਲੇ ਥੁੱਲੇ ਬਾਅਦ ਚ ਸਾਂਭਾਂਗੇ। ਤੇ ਮੇਰੀ ਚੁੰਨੀ ਕਿੱਥੇ? ਮੇਰੇ ਮੰਮੀ ਨੂੰ ਪੁੱਛ ਕੇ ਆਈ, ਮੇਰਾ ਕਾਟਨ ਦਾ ਦੁਪੱਟਾ ਕਿੱਥੇ ਆ?
ਤੇ ਮੰਮਾ ਉਹ ਉਹ ਕਿੱਥੇ ਨਾ।
ਆਹ ਤਾਂ ਵਧੀਆ ਕੰਮ ਕੀਤਾ ਜਿਹੜੇ ਇੱਥੇ ਨੀਚੇ ਰਬੜ ਜੀ ਲਵਾ ਲਈ, ਨਹੀਂ ਤਾਂ ਨਾ ਗੇਟ ਉਹੀ ਹੁੰਦਾ ਸੀ, ਖੁੱਲੀ ਹੀ ਅੰਦਰ ਰਹਿੰਦਾ ਹੁੰਦਾ ਸੀ। ਕੀ ਕਰਦੇ ਆ?
ਭੰਨ ਕਣਾ ਭੰਨ ਕੇ ਨਾਲੇ ਪਾਵਾਂਗੇ।
ਖੱਜ ਮੰਮਾ ਚੱਕਣਾ ਮੈਂ।
ਲਓ ਜੀ, ਸਬਜ਼ੀ ਬਣੀ ਹੈ ਅੱਜ ਭਿੰਡੀਆਂ। ਤੇ ਲੋ ਵੀ ਜਿਹੜੀ ਸਾਡੀ ਕੜਾਹੀ ਹੈਗੀ, ਇਹ ਚੇਂਜ ਕਰ ਦਿੱਤੀ ਗਈ ਹੈ ਮੰਮੀ ਨੇ, ਕਿਉਂਕਿ ਜਦੋਂ ਮੈਂ ਹੁੰਦੀ ਉਦੋਂ ਮੰਮੀ ਭਾਂਡੇ ਨਹੀਂ ਮਾਂਜਦੀ, ਯਾਨੀ ਕਿ ਸਾਬਣ ਵਗੈਰਾ 'ਚ ਹੱਥ ਨਹੀਂ ਲਾਉਂਦੇ। ਫਿਰ ਇਹ ਤੋਂ ਬਾਅਦ ਇਹਨਾਂ ਨੇ ਮੈਨੂੰ ਲੱਗਦਾ ਮਿੱਟੀ ਨਾਲ, ਰੇਤੇ ਨਾਲ ਆਪਾਂ ਕਹਿ ਸਕਦੇ ਹਾਂ, ਉਹਦੇ ਨਾਲ ਉਹ ਕੀਤੇ। ਮੈਂ ਕਿ ਕਿਸੇ ਭਾਈ ਤੋਂ ਸੈੱਟ ਕਰਵਾਈ ਵੀ, ਜਾਣੀ ਕਿ ਕੀ ਕਲੀ ਕਰਾਉਂਦੇ ਹੁੰਦੇ, ਕਹਿੰਦੀ ਨਹੀਂ, ਮੈਂ ਡਲੇ ਨਾਲ ਮਾਂਜੀ ਆ। ਹੁਣ ਆਪਾਂ ਜਿਹੜੀ ਕੜਾਹੀ ਆ, ਆਪਾਂ ਮੰਮੀ ਨੂੰ ਕਹਿ ਦਿਆ ਕਰਾਂਗੇ ਭਈ ਤੁਸੀਂ ਮਾਂਜ ਲਓ, ਅਸੀਂ ਤਾਂ ਬੁਰਸ਼ ਨਾਲ ਹੀ ਮਾਂਜਦੇ ਹਾਂ, ਹਨਾ? ਠੀਕ ਹੈ। ਲਓ ਜੀ, ਅੱਧੀ ਫੈਮਿਲੀ ਨੇ ਰੋਟੀ ਛਕ ਲਈ ਤੇ ਅੱਧੇ ਅਸੀਂ ਰਹਿੰਦੇ ਆ।
ਆ ਲੀੜੇ ਪੁੱਤ ਹੋਣਾ ਇੱਧਰ ਲੈ ਜਾ।